ਜਿਹੜੇ ਬੰਦਿਆਂ ਨੇ ਕਬਜ਼ੇ ਤੀਹ ਤੀਹ ਸਾਲ ਪੁਰਾਣੇ ਨੇ, ਉਹਨਾਂ ਨਾਲ ਬੈਠ ਕੇ ਇਹਨਾਂ ਦੇ ਪਰਿਵਾਰਾਂ ਦੀ, ਉਹਨਾਂ ਦੀ ਸਾਰਿਆਂ ਦੀ ਮੀਟਿੰਗ ਕਰਾਵਾਂਗੇ। ਕੋਈ ਵਿੱਚ ਵਿਚਾਲਾ ਹੱਲ ਕੱਢ ਕੇ ਹੱਲ ਕੱਢ ਕੇ ਸਾਰਾ ਮਸਲਾ ਹੱਲ ਕਰਾਵਾਂਗੇ। ਜਿਹੜਾ ਅ, ਅਧਿਕਾਰੀ ਜਿਹਦੇ ਵਿੱਚ ਰਹਿੰਦਾ, ਵੇਚ ਕੇ ਗਿਆ, ਉਹਨੂੰ ਤਾਂ ਕਿਸੇ ਵੀ ਹਾਲਤ ਬਖਸ਼ੂੰਗਾ ਨਹੀਂ।
ਕਿਉਂਕਿ ਸਾਡੇ ਲੋਕੀ ਕਈ ਵਿਚਾਰੇ ਆਈ ਦਿਨ ਤੱਕ ਜਿਨ੍ਹਾਂ ਨੂੰ ਚਾਲੀ ਸਾਲ ਹੋ ਗਏ ਮਕਾਨ ਨਹੀਂ ਮਿਲੇ, ਕਈਆਂ ਦੇ ਕਾਰਡ ਹੀ ਨਹੀਂ ਬਣੇ ਹੋਏ ਔਰ ਕਈਆਂ ਵਿਚਾਰਿਆਂ ਨੂੰ ਆਈ ਦਿਨ ਤੱਕ ਮਤਲਬ ਜਿਹੜੀ ਮੁੜ ਵਸੇਵੇ ਦੀ ਰਕਮ ਆਈ ਸੀ ਦੋ ਦੋ ਲੱਖ, ਉਹ ਵੀ ਨਹੀਂ ਮਿਲਿਆ ਹੋਇਆ।
ਤੇ ਪੱਚੀ ਹਜ਼ਾਰ ਪਰਿਵਾਰ ਹੈ ਪੰਜਾਬ ਵਿੱਚ, ਤੇ ਅਸੀਂ ਅਸੀਂ ਪਹਿਲਾਂ ਵੀ ਐਜੀਟੇਸ਼ਨ ਕਈ ਕਰ ਚੁੱਕੇ ਹਾਂ। ਤੇ ਸਭ ਤੋਂ ਵੱਡਾ ਮਸਲਾ ਹੈ ਕਿ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਪੰਜਾਬ ਵਿਧਾਨ ਸਭਾ ਵਿੱਚ ਮਤਾ ਲੈ ਕੇ ਆਓ, ਜਿਹੜੇ ਚੁਰਾਸੀ ਦੇ ਕਾਤਲ ਨੇ ਉਹਨੂੰ ਸਜ਼ਾਵਾਂ ਦਿਵਾਉਣ ਵਾਸਤੇ ਨਿੰਦਾ ਪ੍ਰਸਤਾਵ ਮਾਨ ਸਰਕਾਰ ਲੈ ਕੇ ਆਵੇ। ਜੇ ਨਿੰਦਾ ਪ੍ਰਸਤਾਵ ਲੈ ਕੇ ਆਉਣਗੇ, ਬੜੀ ਵੱਡੀ ਸੋਭਾ ਹੋਵੇਗੀ ਸਾਰੇ ਵਰਲਡ ਦੇ ਵਿੱਚ ਮਾਨ ਸਰਕਾਰ ਦੀ।
ਲੁਧਿਆਣਾ ਦੇ ਦੁੱਗਰੀ ਸਥਿਤ ਉੱਨੀ ਸੌ ਚੁਰਾਸੀ ਪੀੜਤਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਜਨਤਾ ਦਰਬਾਰ ਦੇ ਜ਼ਰੀਏ ਸਮੱਸਿਆਵਾਂ ਦਾ ਜ਼ਿਕਰ ਕੀਤਾ, ਜਿਸ ਵਿੱਚ ਉਹਨਾਂ ਕਿਹਾ ਕਿ ਉਹਨਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹਾਲਾਂਕਿ ਬਜ਼ੁਰਗਾਂ ਦੀ ਪੈਨਸ਼ਨ ਅਤੇ ਲਾਲ ਕਾਰਡ ਤੋਂ ਇਲਾਵਾ ਫਲੈਟਾਂ ਤੇ ਕੀਤੇ ਕਬਜ਼ੇ ਦਾ ਵੀ ਉਹਨਾਂ ਜ਼ਿਕਰ ਕੀਤਾ ਹੈ, ਜਿਸ ਤੋਂ ਬਾਅਦ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਕਿਹਾ ਕਿ ਇਸ ਮਾਮਲੇ ਦਾ ਹੱਲ ਜਲਦ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਇਸ ਬਾਬਤ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ ਜਾਵੇਗਾ ਅਤੇ ਜਿਨ੍ਹਾਂ ਵੱਲੋਂ ਕਬਜ਼ਾ ਕੀਤਾ ਗਿਆ ਹੈ, ਉਹਨਾਂ ਕੋਲੋਂ ਵੀ ਖਾਲੀ ਕਰਵਾਇਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਕਈ ਅਧਿਕਾਰੀਆਂ ਵੱਲੋਂ ਕੀਤੇ ਕਬਜ਼ੇ ਨੂੰ ਲੈ ਕੇ ਵੀ ਤਾੜਨਾ ਕੀਤੀ ਹੈ।
ਅੱਜ ਸਾਡੇ ਹਲਕੇ ਦੇ ਐਮਐਲਏ ਸਾਹਿਬ ਕੁਲਵੰਤ ਸਿੰਘ ਸਿੱਧੂ ਸਾਹਿਬ ਸਾਡੇ ਆਏ ਨੇ। ਅਸੀਂ ਜਿਹੜੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਪੀੜਤ ਪਰਿਵਾਰ ਨੇ, ਉਹਨਾਂ ਦੇ ਮਸਲੇ ਨੇ ਜਿਹੜੇ ਪੰਜਾਬ ਲੈਵਲ ਦੇ ਕੁਝ ਫੈਸਲੇ ਕੀਤੇ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੀਤੇ ਹੋਏ ਨੇ, ਦਸ ਸਾਲ ਹੋ ਗਏ ਨੇ ਫੈਸਲੇ ਹੋਇਆ। ਕੁਝ ਪੰਜਾਬ ਸਰਕਾਰ ਨੇ ਫੈਸਲੇ ਕੀਤੇ ਨੇ, ਜਿਹੜੇ ਵੀ ਦੰਗਾ ਪੀੜਤ ਪਰਿਵਾਰ ਨੇ ਚੁਰਾਸੀ ਦੇ, ਉਹਨਾਂ ਨੂੰ ਸਭ ਨੂੰ ਦੇਣੇ ਨੇ ਮਕਾਨ ਤੇ ਬੂਥ ਦੇਣੇ ਨੇ, ਤੇ ਜਿਨ੍ਹਾਂ ਦੇ ਲਾਲ ਕਾਰਡ ਨਹੀਂ ਮਿਲੇ, ਲਾਲ ਕਾਰਡ ਬਣਾਉਣੇ ਨੇ। ਤੇ ਅਸੀਂ ਮੰਗ ਪੱਤਰ ਦਿੱਤਾ ਸਿੱਧੂ ਸਾਹਿਬ ਐਮਐਲਏ ਸਾਹਿਬ ਨੂੰ ਆਪ ਦਿੱਤਾ, ਉਹਦੇ ਸਾਰੇ ਮਸਲੇ ਪਾਏ ਹੋਏ ਨੇ ਜਿਹੜੇ ਪੰਜਾਬ ਦੇ ਮਸਲੇ ਨੇ। ਸਾਡੀ ਸੁਸਾਇਟੀ ਪੰਜਾਬ ਦੀ ਹੈਗੀ ਹੈ ਤੇ ਪੱਚੀ ਹਜ਼ਾਰ ਪਰਿਵਾਰ ਹੈ ਪੰਜਾਬ ਵਿੱਚ, ਤੇ ਅਸੀਂ ਅਸੀਂ ਪਹਿਲਾਂ ਵੀ ਐਜੀਟੇਸ਼ਨ ਕਈ ਕਰ ਚੁੱਕੇ ਹਾਂ। ਤੇ ਸਭ ਤੋਂ ਵੱਡਾ ਮਸਲਾ ਹੈ ਕਿ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਪੰਜਾਬ ਵਿਧਾਨ ਸਭਾ ਵਿੱਚ ਮਤਾ ਲੈ ਕੇ ਆਓ, ਜਿਹੜੇ ਚੁਰਾਸੀ ਦੇ ਕਾਤਲ ਨੇ ਉਹਨੂੰ ਸਜ਼ਾਵਾਂ ਦਿਵਾਉਣ ਵਾਸਤੇ ਨਿੰਦਾ ਪ੍ਰਸਤਾਵ ਮਾਨ ਸਰਕਾਰ ਲੈ ਕੇ ਆਵੇ। ਜੇ ਨਿੰਦਾ ਪ੍ਰਸਤਾਵ ਲੈ ਕੇ ਆਉਣਗੇ, ਬੜੀ ਵੱਡੀ ਸੋਭਾ ਹੋਵੇਗੀ ਸਾਰੇ ਵਰਲਡ ਦੇ ਵਿੱਚ ਮਾਨ ਸਰਕਾਰ ਦੀ। ਸਿੱਧੂ ਸਾਹਿਬ ਨੂੰ, ਇਹ ਗੁਰਸਿੱਖ ਬੰਦੇ ਨੇ, ਇਹ ਤੁਹਾਨੂੰ ਪਤਾ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਰੋਜ਼ ਦੇਗ ਕਰਾਉਣ ਵਾਲੇ, ਇਹਨਾਂ ਘਰ ਚੌਵੀ ਘੰਟੇ ਪਾਠ ਭਜਨ ਚੱਲਦਾ ਹੈ, ਲੋਕਾਂ ਦਾ ਇਹ ਬੜੀ ਮਦਦ ਕਰਦੇ ਨੇ। ਤੇ ਸਾਨੂੰ ਉਮੀਦ ਹੈ ਕਿ ਸਿੱਧੂ ਸਾਹਿਬ ਜਿਹੜੇ ਸਾਡੇ ਮੁੜ ਵਸੇਬੇ ਦੇ ਮਸਲੇ ਨੇ, ਅੱਜ ਸੈਂਕੜੇ ਪਰਿਵਾਰ ਇੱਥੇ ਬੈਠੇ ਨੇ ਜਿਹੜੇ ਜਿਹੜੇ ਪਰਿਵਾਰ ਨੇ, ਕਈ ਐਸੇ ਪਰਿਵਾਰ ਨੇ ਇੱਕ ਇੱਕ ਪਰਿਵਾਰ ਵਿੱਚ ਚਾਰ ਚਾਰ ਪੰਜ ਪੰਜ ਜੀਆਂ ਦਾ ਕਤਲੇਆਮ ਹੋਇਆ। ਕਈ ਬੀਬੀਆਂ ਆਈਆਂ ਨੇ, ਵਿਧਵਾਵਾਂ ਨੇ, ਕਈਆਂ ਨੂੰ ਫਲੈਟ ਨਹੀਂ ਮਿਲੇ, ਕਿਸੇ ਨੂੰ ਕਾਰੋਬਾਰ ਨਹੀਂ ਮਿਲਿਆ, ਪੈਨਸ਼ਨ ਨਹੀਂ ਲੱਗੀ, ਬੜੇ ਲੋਕ ਦੁਖੀ ਨੇ। ਤੇ ਐਮਐਲਏ ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਇਹ ਮੈਂ ਕੋਸ਼ਿਸ਼ ਕਰੂੰਗਾ, ਤੁਹਾਨੂੰ ਸੀਐਮ ਸਾਹਿਬ ਨੂੰ ਬੁਲਾਵਾਂਗੇ, ਤੁਹਾਡੇ ਮਸਲੇ ਨੇ ਜਿਹੜੇ ਜਲਦੀ ਤੋਂ ਜਲਦੀ ਹੱਲ ਕਰਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ।
ਕਿੰਨੇ ਕਿੰਨੇ ਮੈਂਬਰ ਰਹਿੰਦੇ ਉਰੇ, ਕਿੰਨੇ ਲੋਕ ਅ, ਫਲੈਟਾਂ ਕਬਜ਼ੇ ਹੋਏ ਨੇ?
ਇੱਥੇ ਚਾ ਇੱਥੇ ਦੇਖੋ ਅੱਠ ਸੌ ਮਕਾਨ ਹੈ, ਅੱਠ ਸੌ ਵਿੱਚ ਚਾਰ ਸੌ ਦੰਗਾ ਪੀੜਤਾਂ ਅਲਾਟਮੈਂਟ ਹੋਈ ਹੈ। ਕੁਝ ਪਰਿਵਾਰ ਨੇ ਜਿਹੜੇ ਤਕਰੀਬਨ ਦਸ ਤੋਂ ਪੰਦਰਾਂ ਸਾਲ ਦੇ ਵਿੱਚ ਪਹਿਲਾਂ ਰਹਿ ਰਹੇ ਨੇ, ਕੁਝ ਜਿਹੜੇ ਨਜਾਇਜ਼ ਕਬਜ਼ੇ ਹੁਣ ਕਰ ਰਹੇ ਨੇ, ਜਿਹੜੇ ਹੁਣ ਚੱਲ ਰਿਹਾ ਪੰਜ ਛੇ ਸਾਲ ਤੋਂ ਕੰਮ ਚੱਲ ਰਿਹਾ। ਇਹ ਕੰਮ ਸ਼ੁਰੂ ਹੋਇਆ ਕਾਂਗਰਸ ਸਰਕਾਰ ਵੇਲੇ, ਜਦੋਂ ਇੱਥੇ ਭਰਪੂਰ ਆਸ਼ੂ ਸੀ ਨਾ, ਉਸ ਵੇਲੇ ਕਬਜ਼ਾ ਧਾਰੀ ਕਾਂਗਰਸੀਆਂ ਨੇ ਕਬਜ਼ੇ ਕਰਾਏ ਤੇ ਕਬਜ਼ੇ ਖੋਲ੍ਹਣ ਦੇ ਸਨ ਮੁਲਾਜ਼ਮਾਂ ਤੋਂ ਪੰਜ ਲੱਖ ਦਾ, ਸੱਤ ਲੱਖ ਦਾ ਇੱਥੇ ਵੇਚਦੇ ਰਹੇ। ਉਹ ਰੀਤ ਚਲਦੀ ਚਲਦੀ ਚੱਲੀ ਆਈ। ਮੈਂ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਕੀਤੀ ਸੀ, ਤੁਸੀਂ ਇਨਕੁਆਇਰੀ ਕਰਾਓ ਦੀ।
ਅੱਜ ਅਸੀਂ ਸਾਡੇ ਹਲਕੇ ਦੇ ਜਿਹੜੇ ਐਮਐਲਏ ਸਾਹਿਬ ਹੈਗੇ ਆ ਸਰਦਾਰ ਕੁਲਵੰਤ ਸਿੰਘ ਜੀ ਸਿੱਧੂ ਸਾਹਿਬ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਤੁਸੀਂ ਸਾਡੇ ਹਲਕੇ ਦੇ ਜਿਹੜੇ ਹੈਗੇ ਹੋ ਮਾਲਕ ਹੈਗੇ ਹੋ, ਤੁਸੀਂ ਇੱਥੇ ਆ ਕੇ ਸਾਡੇ ਪੀੜਤ ਪਰਿਵਾਰਾਂ ਦੀਆਂ ਜਿਹੜੀਆਂ ਸਮੱਸਿਆ ਹੈਗੀਆਂ ਨੇ ਉਹ ਸੁਣੋ, ਤਾਂ ਕਿ ਜਿਹੜੇ ਸਾਡੇ ਪੀੜਤ ਪਰਿਵਾਰਾਂ ਦੇ ਜਿਹੜੇ ਮਸਲੇ ਹੈਗੇ ਆ ਉਹ ਜਿਹੜੇ ਪੰਜਾਬ ਲੈਵਲ ਦੇ ਹੈਗੇ ਆ ਉਹ ਤੁਸੀਂ ਇੱਥੋਂ ਹੱਲ ਕਰਵਾਓ, ਤੇ ਜਿਹੜੇ ਸੈਂਟਰ ਦੇ ਹੈਗੇ ਆ ਅਸੀਂ ਉਧਰ ਵੀ ਪੂਰੀ ਕੋਸ਼ਿਸ਼ ਕਰ ਰਹੇ ਹੈਗੇ ਆ ਤੇ ਇਹਨਾਂ ਨੂੰ ਵੀ ਨਾਲ ਲੈ ਕੇ ਤੁਰਾਂਗੇ ਵੀ ਤੁਸੀਂ ਸਾਡੇ ਨਾਲ ਸੈਂਟਰ ਤੱਕ ਵੀ ਤੁਰ ਕੇ ਜਿਹੜੇ ਸਾਡੇ ਮਸਲੇ ਲੋਕਾਂ ਦੇ ਹੈਗੇ ਆ ਹੱਲ ਕਰਵਾਓ। ਕਿਉਂਕਿ ਸਾਡੇ ਲੋਕੀ ਕਈ ਵਿਚਾਰੇ ਆਈ ਦਿਨ ਤੱਕ ਜਿਨ੍ਹਾਂ ਨੂੰ ਚਾਲੀ ਸਾਲ ਹੋ ਗਏ ਮਕਾਨ ਨਹੀਂ ਮਿਲੇ, ਕਈਆਂ ਦੇ ਕਾਰਡ ਹੀ ਨਹੀਂ ਬਣੇ ਹੋਏ, ਔਰ ਕਈਆਂ ਵਿਚਾਰਿਆਂ ਨੂੰ ਆਈ ਦਿਨ ਤੱਕ ਮਤਲਬ ਜਿਹੜੀ ਮੁੜ ਵਸੇਵੇ ਦੀ ਰਕਮ ਆਈ ਸੀ ਦੋ ਦੋ ਲੱਖ, ਉਹ ਵੀ ਨਹੀਂ ਮਿਲਿਆ ਹੋਇਆ। ਸੋ ਇਸ ਕਰਕੇ ਅਸੀਂ ਇਹ ਸਾਰੇ ਜਿਤਨੇ ਮਸਲੇ ਹੈਗੇ ਆ ਇਹਨਾਂ ਨੂੰ ਲਿਖ ਕੇ ਦਿੱਤੇ ਹੈਗੇ ਆ ਤੇ ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਮੈਂ ਨਾਲ ਹੋ ਕੇ ਤੁਹਾਡੇ ਨਾਲ ਮਿਲ ਕੇ ਮੁੱਖ ਮੰਤਰੀ ਸਾਹਿਬ ਕੋਲ ਜਾ ਕੇ ਤੁਹਾਡੀ ਮੀਟਿੰਗ ਕਰਵਾ ਕੇ ਤੁਹਾਡੇ ਜਿਹੜੇ ਮਸਲੇ ਹੈਗੇ ਹੱਲ ਕਰਾਂਗੇ। ਦੇਖੋ, ਇੱਕ ਮੈਂ ਕਹਿੰਦੀ ਹਾਂ ਕਿਸੇ ਵੀ ਪਾਰਟੀ ਤੋਂ ਉੱਪਰ ਉੱਠ ਕੇ ਇਹ ਕੰਮ ਕਰਨਾ, ਜਿਹੜੇ ਚੁਰਾਸੀ ਦੇ ਚਾਲੀ ਸਾਲਾਂ ਦੇ ਲੋਕ ਰੁਲਦੇ ਪਏ ਆ ਉਹਨਾਂ ਦਾ ਅਗਰ ਮੁੜ ਵਸੇਵਾ ਕਿਸੇ ਦੇ ਹੱਥੋਂ ਵੀ ਹੋ ਜਾਵੇ ਤੇ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋਏਗੀ। ਸੋ ਹੋ ਸਕਦਾ ਪਰਮਾਤਮਾ ਨੇ ਇਹ ਉਦਮ ਕਰਨ ਦਾ, ਇਹਨਾਂ ਨੂੰ ਉਪਰਾਲਾ ਕਰਨ ਦਾ ਬਲ ਬਖਸ਼ੇ, ਦਾਤਾ ਬਲ ਦੇਵੇ ਤੇ ਇਹਨਾਂ ਦੇ ਹਿੱਸੇ ਆਇਆ ਹੋਵੇ ਕਿ ਇਹ ਲੋਕਾਂ ਦੇ ਕੰਮ ਕਰਵਾ ਦੇਣ। ਸੋ ਇਸ ਕਰਕੇ ਅਸੀਂ ਆਪਣੇ ਵੱਲੋਂ ਇਹਨਾਂ ਨੂੰ ਇੱਥੇ ਬੁਲਾ ਕੇ ਤੇ ਇਹਨਾਂ ਨੂੰ ਸਾਰੀਆਂ ਆਪਣੀਆਂ ਸਮੱਸਿਆ ਬਾਰੇ ਜਾਣੂ ਕਰਵਾਇਆ। ਹੋਰ ਵੀ ਜਿਤਨੀਆਂ ਇੱਥੇ ਕੋਈ ਸੀਵਰੇਜ ਦੀਆਂ ਮੁਸ਼ਕਲ ਹੈਗੀ ਆ ਜਾਂ ਕੋਈ ਹੋਰ ਵੀ ਕੋਈ ਦਿੱਕਤ ਹੈਗੀ ਆ, ਉਹ ਸਾਰੀ ਇਹਨਾਂ ਨੂੰ ਇੱਕ ਇੱਕ ਕਰਕੇ ਦੱਸਾਂਗੇ, ਕਿਉਂਕਿ ਅੱਜ ਪਹਿਲੀ ਵਾਰੀ ਸਾਡੇ ਕੋਲ ਆਏ ਹੈਗੇ ਆ ਤੇ ਪਹਿਲੀ ਵਾਰੀ ਵਿੱਚ ਕੁਝ ਵੀ ਨਹੀਂ ਹੋ ਸਕਦਾ, ਥੋੜਾ ਥੋੜਾ ਕਰਕੇ ਇਹਨਾਂ ਨੂੰ ਦੱਸੀ ਜਾਵਾਂਗੇ, ਕਰਵਾਈ ਜਾਣਗੇ।
ਜਿਵੇਂ ਲੋਕਾਂ ਨੇ ਇਹਨਾਂ ਨੂੰ ਸਮੱਸਿਆ ਦੱਸੀਆਂ, ਇਹ ਸਮੱਸਿਆ ਦੇ ਹੱਲ ਕਰਨ ਨੂੰ ਕਹਿ ਰਹੇ ਆ, ਤੇ ਤੁਹਾਨੂੰ ਲੱਗਦਾ ਵੀ
ਹਾਂਜੀ, ਬਿਲਕੁਲ ਲੱਗਦਾ ਹੈਗਾ ਕਿ ਕਰਨਗੇ। ਜਿਹੜਾ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਹੋਵੇ ਉਹ ਜ਼ਰੂਰ ਇਹ ਉਪਰਾਲਾ ਕਰੇਗਾ ਕਿ ਇਹੋ ਜਿਹੇ ਦੁਖੀਆ ਲੋਕ ਜਿਹੜੇ ਹੈਗੇ ਨੇ, ਮਜਬੂਰ ਲੋਕ ਹੈਗੇ ਨੇ, ਉਹਨਾਂ ਦੇ ਕੰਮ ਕੀਤੇ।
ਸਿੱਧੂ ਸਾਹਿਬ
ਅੱਜ ਸੀਆਰਪੀ ਕਲੋਨੀ ਵਿਖੇ ਦੰਗਾ ਪੀੜਤ ਐਸੋਸੀਏਸ਼ਨ ਦੇ ਪ੍ਰਧਾਨ ਸੁਰਜੀਤ ਸਿੰਘ ਜੀ, ਭੈਣ ਗੁਰਦੀਪ ਕੌਰ ਜੀ, ਰਾਜਪਾਲ ਜੀ, ਗੁਰਦਰਸ਼ਨ ਜੀ, ਪਿੰਕੀ ਜੀ, ਨਾ ਪ੍ਰੀਤੀ ਜੀ, ਹੋਰ ਸਾਰੇ ਸਰਜੀਤ ਸਿੰਘ, ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਇੱਥੇ ਬੁਲਾਇਆ ਸੀ ਵੀ ਦੰਗਾ ਪੀੜਤਾਂ ਦੀਆਂ ਜਿਹੜੀਆਂ ਤੁਸੀਂ ਮੁਸ਼ਕਲਾਂ ਆ ਕੇ ਸੁਣੋ। ਜਦੋਂ ਦੇ ਵਿਧਾਇਕ ਬਣੇ ਹੋ ਵੀ ਸਾਨੂੰ, ਅਸੀਂ ਚੰਡੀਗੜ੍ਹ ਵੀ ਗਏ ਹਾਂ, ਉੱਥੇ ਵੀ ਸਾਨੂੰ ਕਿਸੇ ਨੇ ਨਹੀਂ ਸਮਾਂ ਦਿੱਤਾ ਤੇ ਆਪਣੇ ਪਰਿਵਾਰ ਨੇ ਤੇ ਮੇਰਾ ਫਰਜ਼ ਬਣਦਾ ਪਰਿਵਾਰ ਦਾ ਇਸ ਮੁਖੀ ਹੋਣ ਦੇ ਨਾਤੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣਾਂ, ਮੁਸ਼ਕਲਾਂ ਦਾ ਹੱਲ ਕਰਾਂ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ ਤੇ ਲੋਕਾਂ ਦੀ ਸੁਣਵਾਈ ਕਰਨਾ ਸਾਡਾ ਪਹਿਲਾ ਫਰਜ਼ ਹੈ।
ਜ਼ਿਆਦਾ ਕੀ ਸਮੱਸਿਆ ਲੋਕਾਂ ਨੇ ਦੱਸੀ?
ਜ਼ਿਆਦਾ ਸਮੱਸਿਆ ਇੱਕ ਤਾਂ ਮਕਾਨਾਂ ਦੇ ਇੱਥੇ ਕਬਜ਼ੇ ਦਾ ਮਸਲਾ, ਕੋਈ ਵੀਹ ਪੱਚੀ ਹੁਣ ਵੀ ਕਹਿੰਦੇ ਦੱਸਿਆ ਇਹਨਾਂ ਨੇ ਵੀ ਮੁਲਾਜ਼ਮ ਬੈਠੇ ਨੇ ਜਿਹੜੇ ਕਿ ਸਰਕਾਰੀ ਮੁਲਾਜ਼ਮ ਨੇ, ਉਹ ਦਸ ਦਸ ਪੰਦਰਾਂ ਪੰਦਰਾਂ ਸਾਲ ਰਹਿੰਦੇ ਆ ਤੇ ਜਾਣ ਲੱਗੇ ਮਕਾਨ ਵੇਚ ਜਾਂਦੇ ਆ। ਤੇ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਮੁਲਾਜ਼ਮਾਂ ਨੂੰ ਤਾੜਨਾ ਕਰਦਾ ਕਿ ਬੰਦੇ ਦੇ ਪੁੱਤ ਬਣ ਜਾਓ, ਇੱਕ ਵੀ ਮਕਾਨ ਜੇ ਸੀ ਆਰ ਪੀ ਕਲੋਨੀ 'ਚ ਵੇਚਿਆ ਤਾਂ ਮੈਂ ਅੰਜਾਮ ਤੁਹਾਡਾ ਜੇਲ੍ਹ 'ਚ ਹੋਊਗਾ।
ਉਹ ਸਰ ਕੋਰਟ ਦੇ ਮੁਲਾਜ਼ਮ ਨੇ ਸਰ, ਉਹ ਕੋਰਟ ਦੇ ਮੁਲਾਜ਼ਮ ਨੇ ਵੀ ਕੋਰਟ ਦਾ ਕਾਨੂੰਨ ਦਾ ਨਹੀਂ ਉਹ ਕਰ ਸਕਦੇ, ਤੁਸੀਂ ਕਿੱਦਾਂ ਉਹਨੂੰ ਹੈਂਡਲ ਕਰੋਗੇ ਜੀ ਉਹ?
ਸੁਣਨ ਤੇ
ਮੇਰੀ ਬੇਨਤੀ ਸੁਣੋ, ਅਗਰ ਡੀਸੀ ਮੈਡਮ ਇਸ ਕਿਰਾਇਆ ਨਵਾਂ ਅਲਾਟ ਕਰਦੇ ਆ, ਜਿੰਨਾ ਚਿਰ ਤੂੰ ਰਹਿਣਾ ਜੀ ਸਦਕੇ ਰਹਿ, ਕਿਉਂਕਿ ਸਰਕਾਰ ਦਾ ਮੁਲਾਜ਼ਮ ਹੈ, ਸਾਡਾ ਪਰਿਵਾਰ ਦਾ ਮੈਂਬਰ ਹੈ, ਤੇ ਜਾਣ ਲੱਗਿਆ ਜਿਹੜੀ ਚਾਬੀ ਹੈ ਡੀਸੀ ਮੈਡਮ ਦੇ ਜਮ੍ਹਾਂ ਕਰਾ, ਤੇ ਤੂੰ ਵੇਚ ਕੇ ਜਾਣ ਵਾਲਾ ਕੌਣ ਆ?
ਬਿਲਕੁਲ ਠੀਕ ਹੈ।
ਜਿਹੜੇ ਦੰਗਾ ਪੀੜਤ ਪਰਿਵਾਰ ਜਾਂ ਇੱਥੇ ਕੋਈ ਤੀਹ ਤੀਹ ਸਾਲ ਦੇ ਵੈਸੇ ਬੰਦੇ ਬਹਿ ਗਏ, ਚਲੋ ਦਸ ਸਾਲ ਬਾਅਦ ਤਾਂ ਕੋਰਟ ਵੀ ਕਹਿੰਦੀ ਆ ਵੀ ਯਾਰ ਜਿਹਦੇ ਜਿਹਦਾ ਕਬਜ਼ਾ ਉਹਦਾ ਮਕਾਨ ਹੋ ਗਿਆ, ਤੇ ਤੁਸੀਂ ਸਰਕਾਰੀ ਮੁਲਾਜ਼ਮ ਹੋ ਕੇ ਕਿਵੇਂ ਜਾਂਦੇ ਹੋਏ ਜਗ੍ਹਾ ਨੂੰ ਲੱਖਾਂ ਰੁਪਈਆ ਲੈ ਕੇ ਵੇਚ ਕੇ ਜਾਂਦੇ ਹੋ?
ਸਰ ਜਿਹੜੇ ਲੋਕਾਂ ਨੇ ਕਬ- ਜਿਹੜੇ ਕਬਜ਼ੇ
ਇਹ ਬਰਦਾਸ਼ਤ ਨਹੀਂ ਕੀਤਾ ਜਾਊ।
ਕਈ
ਕੀਤੇ ਲੋਕਾਂ ਦੇ ਕਿਵੇਂ ਛਡਾਉਂਗੇ ਸਰ, ਉਹ ਲੋਕੀ ਜਿਹੜੇ ਕਬਜ਼ੇ ਕਰਕੇ ਬੈਠੇ ਹੋਏ?
ਜਿਹੜੇ ਬੰਦਿਆਂ ਨੇ ਕਬਜ਼ੇ ਤੀਹ ਤੀਹ ਸਾਲ ਪੁਰਾਣੇ ਨੇ, ਉਹਨਾਂ ਨਾਲ ਬੈਠ ਕੇ ਇਹਨਾਂ ਦੀ ਪਰਿਵਾਰਾਂ ਦੀ ਉਹਨਾਂ ਦੀ ਸਾਰਿਆਂ ਦੀ ਮੀਟਿੰਗ ਕਰਾਵਾਂਗੇ, ਕੋਈ ਵਿੱਚ ਵਿਚਾਲਾ ਹੱਲ ਕੱਢ ਕੇ ਹੱਲ ਕੱਢ ਕੇ ਸਾਰਾ ਮਸਲਾ ਹੱਲ ਕਰਾਵਾਂਗੇ।
ਇਹਦੀ ਜਾਂਚ ਕਰਾਉਂਗੇ ਡਿਪਟੀ ਮੈਡਮ ਨੂੰ? ਡਿਪਟੀ ਕਮਿਸ਼ਨਰ ਨੂੰ ਜਾਂਚ ਕਰਾਉਂਗੇ?
ਕਈ
ਜਿਹੜਾ ਅਧਿਕਾਰੀ ਜਿਹਦੇ ਵਿੱਚ ਰਹਿੰਦਾ ਵੇਚ ਕੇ ਗਿਆ, ਉਹਨੂੰ ਤਾਂ ਕਿਸੇ ਵੀ ਹਾਲਤ ਬਖਸ਼ੂੰਗਾ ਨਹੀਂ।
ਕਈ ਅਧਿਕਾਰੀ ਇਹਨਾਂ ਤੋਂ ਪੈਸੇ ਦੀ ਵੀ ਮੰਗ ਕਰਦੇ ਆ ਕਈ ਕੰਮਾਂ ਪਿੱਛੇ।
ਮੈਂ ਤਾਂ ਓਪਨ ਕਹਿਣਾ ਜੀ, ਮੇਰੇ ਹਲਕੇ ਵਿੱਚ ਸਮੁੱਚੇ ਪੰਜਾਬ 'ਚ ਅਗਰ ਕੋਈ ਪੈਸਾ ਮੰਗਦਾ ਤੁਹਾਡੇ ਕੋਲੋਂ ਸਪੈਸ਼ਲ ਕਰਕੇ ਦੰਗਾ ਪੀੜਤਾਂ ਨੂੰ, ਕਿਉਂਕਿ ਪਹਿਲੇ ਲੁੱਟੇ ਪੁੱਟੇ ਪਰਿਵਾਰ ਨੇ, ਜੇ ਤੁਹਾਡੇ ਤੋਂ ਕੋਈ ਪੈਸਾ ਮੰਗਦਾ ਮੈਨੂੰ ਦੱਸੋ, ਮੈਂ ਮਾਨ ਸਾਹਿਬ ਕੋਲੇ ਸਿੱਧਾ ਲੈ ਕੇ ਜਾਊਂ ਤਾਂ ਤੁਰੰਤ ਕਾਰਵਾਈ ਕਰਾਵਾਂ।
ਕਈ ਇਹਨਾਂ ਦਾ ਕਹਿਣਾ ਕਈ ਨਜਾਇਜ਼ ਬਣੀਆਂ ਹੋਈਆਂ ਬਿਲਡਿੰਗਾਂ ਜਾਂ ਕਈ ਬਾਹਰ ਵੱਧ ਦੇ ਕੱਢੇ ਆ, ਉਹ ਉਹਨਾਂ ਦੇ ਬਾਰੇ।
ਕਈ ਕਬਜ਼ੇ ਵੀ ਦੱਸੇ ਗਏ।
ਮੈਂ ਤੁਹਾਨੂੰ ਪਹਿਲੇ ਹੀ ਬੇਨਤੀ ਕਰਤੀ ਵੀ ਅਗਰ ਕੋਈ ਕਾਨੂੰਨ ਮੁਤਾਬਕ ਜਿਹੜਾ ਕੰਮ ਹੈ ਉਹਦੇ ਨਾਲ ਖੜ੍ਹੇ ਆ, ਜੇ ਕੋਈ ਗਲਤ ਕੰਮ ਹੋਊ ਉਹਨੂੰ ਸਮ ਪਹਿਲੇ ਸਾਡਾ ਪਰਿਵਾਰ ਦਾ ਮੈਂਬਰ ਹੋਣ ਨਾਤੇ ਸਾਡਾ ਫਰਜ਼ ਹੈ ਵੀ ਮੈਂ ਸਮਝਾਊਂਗਾ, ਅਗਰ ਨਹੀਂ ਤਾਂ ਉਹਦੇ ਖਿਲਾਫ ਕਾਰਵਾਈ ਕਰਾਂ।
ਕਿੰਨੇ ਕੁ ਮੈਂਬਰ ਨੇ ਸਰ, ਕਿੰਨੇ ਮੈਂਬਰ ਰਹਿੰਦੇ ਉਰੇ, ਕਿੰਨੇ ਕੁ ਲੋਕਾਂ ਨੂੰ ਅਲਾਟ ਹੋਏ ਮਕਾਨ?
ਇਹ ਮੈਂ ਅੱਜ ਅੱਜ ਡਿਟੇਲ ਲਊਂਗਾ ਸਾਰੀ, ਜਿੰਨੇ ਬੰਦੇ ਵੀ ਜਿਨ੍ਹਾਂ ਨੂੰ ਅਲਾਟਮੈਂਟ ਆ, ਜਿਹੜੇ ਵੈਸੇ ਬੈਠੇ ਆ ਜਾਂ ਜਿਹੜੇ ਸਰਕਾਰੀ ਕਰਮਚਾਰੀ ਬੈਠੇ ਨੇ, ਇਹਨਾਂ ਦੀ ਡਿਟੇਲ ਲੈ ਕੇ ਉਹਨੂੰ ਖੰਗਾਲਾਂਗੇ ਫਿਰ ਇਹ ਸਾਰਿਆਂ ਦਾ ਜਿਹੜਾ ਹੱਕ ਉਹਨੂੰ ਦਵਾ ਕੇ ਇਹਨਾਂ ਲੋਕਾਂ ਦੀਆਂ ਜਿੱਥੇ ਖੁਸ਼ੀਆਂ ਪ੍ਰਾਪਤ ਕਰਾਂਗੇ, ਉੱਥੇ ਪੰਜਾਬ ਵਿੱਚ ਜੋ ਬਦਲਾਅ ਲੈ ਕੇ ਆਂਦਾ ਇਹਨਾਂ ਦੀਆਂ ਭਾਵਨਾ ਤੇ ਮੋਹਰ ਲਾਵਾਂਗੇ।
ਅੱਠ ਸੌ ਮਕਾਨ ਨੇ ਟੋਟਲ, ਚਾਰ ਸੌ ਦੰਗਾ ਪੀੜਤਾਂ ਨੂੰ।
ਸਿੱਧੂ ਸਾਹਿਬ, ਜਿਹੜਾ ਇੱਥੇ
ਪਰ ਸਰ ਨਸ਼ਾ ਨਸ਼ਾ ਬਹੁਤ ਜ਼ਿਆਦਾ ਹੋ ਰਿਹਾ ਸਰ, ਨਸ਼ਾ ਲੋਕੀ ਬਹੁਤ ਕਰਦੇ।
ਨਸ਼ਾ ਮੈਂ ਤੁਸੀਂ ਸੁਣਿਆ, ਮੈਂ ਓਪਨ ਵੀ ਕਿਹਾ ਵੀ ਅਗਰ ਇੱਥੇ ਕੋਈ ਨਸ਼ਾ ਵੇਚਦਾ, ਜੇ ਕੋਈ ਪੀਂਦਾ ਤਾਂ ਤਾਂ ਮੈਂ ਇਲਾਜ ਫ੍ਰੀ ਕਰਾ ਦੂੰਗਾ, ਅਗਰ ਕੋਈ ਵੇਚਦਾ ਦੱਸੋ ਕਾਰਵਾਈ ਕਰਾਵਾਂ।
ਸਿੱਧੂ ਸਾਹਿਬ, ਜਿਹੜੇ ਇੱਥੇ ਲੋਕ ਆਉਂਦੇ ਨੇ, ਉਹ ਕਈਆਂ ਨੂੰ ਅਵੇਅਰਨੈਸ ਨਹੀਂ ਹੈਗੀ ਕਿ ਕਿ ਦਵਾਈਆਂ ਨਹੀਂ ਮਿਲਦੀਆਂ ਉਹਨਾਂ ਨੂੰ।
ਮੈਂ ਬਿਲਕੁਲ ਇਹ ਥੋੜ੍ਹੀ ਜਿਹੀ ਅਵੇਅਰਨੈਸ ਦੀ ਕਮੀ ਸੀ, ਮੈਂ ਇਹਨਾਂ ਨੂੰ ਦੱਸਿਆ ਵੀ ਆਹ ਦੋ ਫਰਲਾਂਗ ਤੇ ਮੁਹੱਲਾ ਕਲੀਨਿਕ ਹੈ, ਤੁਸੀਂ ਆਓ ਉੱਥੇ ਚੈੱਕ ਕਰਾਓ ਜਾ ਕੇ। ਅੱਸੀ ਦੇ ਕਰੀਬ ਐਸ ਐਚ ਓ ਦੁੱਗਰੀ ਵੀ ਆ ਗਏ, ਅੱਸੀ ਦੇ ਕਰੀਬ ਜਿਹੜੇ ਨੇ ਟੈਸਟ ਫਰੀ ਨੇ, ਦਵਾਈ ਸਾਰੀ ਫਰੀ ਹੈ, ਟੌਪ ਦੇ ਡਾਕਟਰ ਨੇ, ਤੁਹਾਨੂੰ ਪੈਸਾ ਖਰਚਣ ਦੀ ਲੋੜ ਨਹੀਂ।
ਕਈ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ ਸੀ ਚੀਜ਼ਾਂ ਦਾ।
ਹਾਂ, ਇਹ ਜ਼ਿਆਦਾ ਬਜ਼ੁਰਗ ਬੰਦੇ, ਆਮ ਲੋਕਾਂ ਦਾ ਪਤਾ, ਜ਼ਿਆਦਾ ਬਜ਼ੁਰਗਾਂ ਨੂੰ ਨਹੀਂ ਪਤਾ ਜੀ।
ਐਮਐਲਏ ਸਾਹਿਬ, ਇੱਕ ਚੰਡੀਗੜ੍ਹ ਪੰਜਾਬ ਔਰ ਹਰਿਆਣਾ ਦੀ ਰਾਜਧਾਨੀ ਹੈਗੀ। ਬੁਢਾਪਾ ਪੈਨਸ਼ਨ ਹਰਿਆਣੇ ਵਿੱਚ ਪੱਚੀ ਸੌ ਰੁਪਈਆ ਹੈਗੀ, ਸਾਡੇ ਪੰਜਾਬ ਵਿੱਚ ਪੰਦਰਾਂ ਸੌ ਹੀ ਚੱਲ ਰਹੀ, ਕਿਉਂ?
ਇਹ ਤੁਸੀਂ ਕਿਹਾ ਵੀ ਅਸੀਂ ਇਹਦੀ ਕੋਸ਼ਿਸ਼ ਜਾਂਦੇ ਹਾਂ ਵਿੱਚਾਂ, ਕਿਉਂਕਿ ਪਹਿਲਾਂ ਤਾਂ ਇਹਨਾਂ ਨੇ ਜਮਾਂ ਹੀ ਖਜ਼ਾਨੇ ਨੂੰ ਮਾਰ ਕੇ ਗਏ ਸੀ ਕਲੀ, ਉਹ ਭਾਂਡੇ ਕਲੀ ਕਰਾਰੋ ਫਿਰਦਾ ਹੁੰਦਾ ਨਾ, ਉਹ ਮਾਰ ਕੇ ਗਏ ਸੀ। ਹੁਣ ਇਹਦੇ ਬੜਾ ਸੋਹਣਾ ਪਾਣੀ ਭਰਿਆ, ਖਜ਼ਾਨਾ ਭਰ ਰਿਹਾ। ਕੋਈ ਨਹੀਂ, ਹਰੇਕ ਮੰਗ ਪੂਰੀ ਕਰਾਂਗੇ।
ਠੀਕ ਹੈ,
ਜੇ ਪੱਚੀ ਸੌ ਪੈਨਸ਼ਨ ਕਹੀ ਆ ਜਾਂ ਮਹਿਲਾਵਾਂ ਨੂੰ ਰਾਸ਼ਨ ਹਜ਼ਾਰ ਰੁਪਇਆ ਕਿਹਾ, ਉਹ ਮਿਲਾਂਗੇ। ਇੱਕ ਵਾਅਦਾ ਛੱਡ ਕੇ ਸਾਰੇ ਵਾਅਦੇ ਪੂਰੇ ਕਰਿਆ ਪਹਿਲੀ ਸਰਕਾਰ।
ਸਰ, ਘਰ ਘਰ ਰਾਸ਼ਨ ਦੀ ਗੱਲ ਗੱਲ ਕੀਤੀ, ਘਰ ਘਰ ਰਾਸ਼ਨ ਸਰ ਕੀਤਾ
ਠੀਕ ਹੈ ਜੀ,
ਘਰ ਘਰ ਰਾਸ਼ਨ ਮੈਂ ਖੁਦ ਮੁੱਖ ਮੰਤਰੀ ਸਾਹਿਬ ਨਾਲ ਸੀ, ਮੈਂ ਆਪਣੇ ਆਪ ਨੂੰ ਵੱਡਾ ਭਾਗਾਂ ਵਾਲਾ ਸਮਝਦਾ ਵੀ ਉਹਦੀ ਸ਼ੁਰੂਆਤ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਮਾਨ ਸਾਹਿਬ ਦੇ ਨਾਲ ਸੀ।
ਮੁਹਿੰਮ ਸਟਾਰਟ ਹੋ ਗਈ ਸਰ।
ਮੈਂ ਸਲਾਣਾ ਪਿੰਡ ਹੈ ਅਮਲੋਹ ਹਲਕੇ ਦਾ, ਤੇ ਆਪਣੇ ਹਲਕੇ 'ਚ ਵੀ ਜਿਹੜੀ ਅਸੀਂ ਵੀ ਬਿੱਲ ਮਾਰ ਮਾਰ ਕੇ ਰਾਸ਼ਨ ਲੋਕਾਂ ਨੂੰ ਘਰੋਂ ਘਰੀ ਦੇ ਕੇ ਆਵਾਂਗੇ। ਉਹਦੇ ਪਿੱਛੇ ਇੱਕ ਮਕਸਦ ਆ ਵੀ ਜਿਹੜੀ ਹੇਰਾ ਫੇਰੀ ਹੁੰਦੀ ਸੀ, ਗਲਤ ਬੰਦੇ ਨੂੰ ਰਾਸ਼ਨ ਮਿਲਦਾ ਸੀ, ਅਸਲ ਹੱਕਦਾਰਾਂ ਨੂੰ ਮਿਲਦਾ ਨਹੀਂ ਸੀਗਾ, ਉਹ ਉਹਦੇ ਤੇ ਪਹਿਰਾ ਦੇਣ ਲਈ, ਲੋਕਾਂ ਨੂੰ ਜਿਹੜਾ ਉਹਨਾਂ ਦੇ ਹੱਕ ਦਿਵਾਉਣ ਲਈ ਜਿਹੜੀ ਇਸ ਸਕੀਮ।
ਪਰ ਸਰ, ਡਿ- ਜਿਹੜੇ ਬੰਦੇ ਮਰੇ ਹੋਏ ਉਹਨਾਂ ਦਾ ਰਾਸ਼ਨ ਵੀ ਡਿਪੂ ਵਾਲੇ ਖਾ ਰਹੇ ਹੋ ਸਰ, ਜਾਂਚ ਕੀਤੀ ਉਹਨਾਂ ਦੀ?
ਜਿਹੜਾ ਮਰਿਆ ਹੈ ਉਹੀ ਦਾ ਪਤਾ ਲੱਗਣਾ। ਜਦੋਂ ਮੈਂ ਹੁਣ ਘਰੇ ਜਾਊਂਗਾ ਤਾਂ ਮੈਂ ਕਹੂੰਗਾ ਵੀ ਕਿੰਨੇ ਪਰਿਵਾਰ ਦੇ ਮੈਂਬਰ ਆਓ ਬਈ, ਉਹ ਸਾਡੀ ਟੀਮ ਜਾਊਗੀ, ਚੈੱਕ ਕਰੂਗੀ, ਜੇ ਕੋਈ ਗਲਤ ਰਾਸ਼ਨ ਲੈ ਰਿਹਾ ਉਹ ਬੰਦ ਹੋਊਗਾ, ਜਿਨ੍ਹਾਂ ਨੂੰ ਨਹੀਂ ਮਿਲਦਾ ਉਹਨਾਂ ਦੇ ਘਰਾਂ ਤੇ ਹਾਕ ਮਾਰ ਕੇ ਮਾਰ ਕੇ ਰਾਸ਼ਨ ਦੇ ਕੇ ਆਵਾਂਗੇ।
ਠੀਕ ਹੈ ਜੀ।
ਚਲੋ।